ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵੇਂ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀਓ, ਆਪ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ, ਭਾਵ ਕਿ ਚਾਰੇ ਦਿਸ਼ਾਵਾਂ ਉਹਨਾਂ ਨੇ ਪਰਜਾ ਨੂੰ ਤਾਰਿਆ, ਜਿਹੜੇ ਕੁਰਾਹੇ ਪਏ ਸੀ ਉਹਨਾਂ ਨੂੰ ਰਾਹ ਪਾਇਆ ਕਿ ਇਹ ਮਨੁੱਖਾ ਜਨਮ ਦੁਨੀਆ ਨੂੰ, ਪਰਜਾ ਨੂੰ ਮਾਰਨ ਦਾ, ਲੁੱਟਣ ਦਾ ਜਾਂ ਡਰਾਉਣ ਦਾ ਟਾਈਮ ਨਹੀਂ ਹੈ, ਇਹ ਤਾਂ ਤੁਸੀਂ ਆਪਣਾ ਜੀਵਨ ਸਫਲ ਕਰਨ ਵਾਸਤੇ ਮਿਲਿਆ ਹੈ। ਔਰ ਕਈ ਰਾਖਸ਼ ਬੁੱਧੀ ਦੇ ਲੋਕ ਉਹਨਾਂ ਨੇ ਤਾਰੇ। ਤੇ ਕਹਿਣ ਲੱਗੇ, ਭਾਵ ਕਿ ਬਾਬੇ ਮਰਦਾਨੇ ਨੇ ਵੀ ਇਹ ਗੱਲ ਇੱਕ ਦਿਨ ਕਹੀ ਸੀ, ਕਹਿਣ ਲੱਗਿਆ ਮਹਾਰਾਜ ਜਿਉਂ ਤੁਹਾਡੇ ਨਾਲ ਤੁਰੇ ਐ, ਕਿਤੇ ਸੁੱਖ ਦੀ ਨੀਂਦ ਨਹੀਂ ਸੁੱਤੇ ਗੇ, ਕਿਤੇ ਚੋਰ ਕੋਲੇ ਰਹਿ ਪੈਂਦੇ ਹੋ ਰਾਤ ਨੂੰ, ਕਿਤੇ ਠੱਗਾਂ ਕੋਲੇ ਰਹਿ ਪੈਂਦੇ ਹੋ, ਕਿਤੇ ਰਾਖਸ਼ਾਂ ਕੋਲੇ ਜਾ ਵੜਦੇ ਹੋ, ਤੇ ਇਹੀ ਖਤਰਾ ਰਹਿੰਦਾ ਵੀ ਇਹ ਪਤਾ ਨਹੀਂ ਕਦੋਂ ਮਾਰ ਦੇਣਗੇ ਰਾਤ ਨੂੰ। ਕਿਤੇ ਭਲੇ ਪੁਰਸ਼ ਕੋਲੇ ਰਹੀਏ ਜਾ ਕੇ, ਕਿਤੇ ਆਰਾਮ ਨਾਲ ਰੋਟੀ ਪਾਣੀ ਛਕ ਕੇ ਆਰਾਮ ਨਾਲ ਬੇਫਿਕਰ ਹੋ ਕੇ ਨੀਂਦ ਸੋਈਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ, ਜਿਹੜਾ ਡਾਕਟਰ ਹੁੰਦਾ ਉਹ ਕਾਹਦੇ ਵਾਸਤੇ ਹੁੰਦਾ?
ਕਹਿਣ ਲੱਗਿਆ ਮਹਾਰਾਜ ਜਿਹੜਾ ਵੈਦ ਹੁੰਦਾ, ਡਾਕਟਰ ਹੁੰਦਾ, ਉਹ ਮਰੀਜ਼ਾਂ ਵਾਸਤੇ ਹੁੰਦਾ। ਤੇ ਕਹਿੰਦੇ ਜਿਹੜੇ ਮਰੀਜ਼ ਨਹੀਂ ਤੁਰ ਫਿਰ ਸਕਦੇ ਤੇ ਉਹਨਾਂ ਦੇ ਕੋਲੇ ਫਿਰ ਡਾਕਟਰ ਨੂੰ ਜਾਣਾ ਪੈਂਦਾ। ਕਹਿੰਦਾ ਹਾਂ ਮਹਾਰਾਜ। ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਤੋਂ ਦੂਰ ਨੇ, ਕੁਰਾਹੇ ਪਏ ਨੇ, ਉਹ ਕਦੋਂ ਗੁਰੂ ਕੋਲੇ ਜਾਂ ਸਤ ਸੰਗਤ ਵਿੱਚ ਆ ਕੇ ਬਹਿੰਦੇ ਨੇ ਵੀ ਉਹਨਾਂ ਨੂੰ ਸਮਝਾ ਦਈਏ? ਉਹਨਾਂ ਦੇ ਕੋਲੇ ਤਾਂ ਖੁਦ ਗੁਰੂ ਨੂੰ ਜਾਣਾ ਪੈਂਦਾ ਹੈ। ਤੇ ਗੁਰੂ ਕਾਹਦੇ ਵਾਸਤੇ ਹੁੰਦਾ? ਸੰਸਾਰੀ ਜੀਵਾਂ ਨੂੰ ਤਾਰਨ ਵਾਸਤੇ। ਤੇ ਕਹਿਣ ਲੱਗੇ ਇਹੀ ਗੱਲ ਬਾਬਾ ਮਰਦਾਨਾ ਕਹਿੰਦਾ ਜੀ, ਭਾਵ ਕਿ ਆਪਾਂ ਸੁਮੇਰ ਪਰਬਤ ਤੇ ਜੋਗੀਆਂ ਨੂੰ ਕਹੀ ਸੀ। ਜੋਗੀਆਂ ਨੇ ਪੁੱਛਿਆ ਸੀ ਮਾਤ ਲੋਕ ਵਿੱਚ ਕਿਆ ਵਰਤਾਰਾ, ਕਿ ਤੁਸੀਂ ਧਰਤੀ ਤੋਂ ਆਏ ਹੋ, ਸਾਨੂੰ ਤੇ ਬਹੁਤ ਚਿਰ ਹੋ ਗਿਆ ਤਾਂ ਚੜ੍ਹਿਆ ਨੂੰ, ਤੇ ਧਰਤੀ ਤੇ ਕੀ ਵਰਤਾਰਾ ਹੋ ਰਿਹਾ, ਲੋਕ ਪਰਜਾ ਸੌਖੀ ਹੈ ਜਾਂ ਔਖੀ ਹੈ? ਤੇ ਮਹਾਰਾਜ ਕਹਿੰਦੇ ਸਿੱਧ ਸੁੱਪ ਬੈਠੇ ਪਰਬਤੀ ਕੌਣ ਜਾ ਕੋ ਪਾਰ ਉਤਾਰਾ। ਮਹਾਰਾਜ ਕਹਿੰਦੇ ਜਿਹੜੇ ਤੁਸੀਂ ਤਾਰਨ ਵਾਲੇ ਬੰਦੇ ਸੀ, ਸਿਆਣੇ ਬੰਦੇ ਸੀ, ਭਜਨ ਬੰਦਗੀ ਵਾਲੇ ਸੀ, ਤੁਸੀਂ ਤਾਂ ਪਰਬਤਾਂ ਤੇ ਚੜ੍ਹ ਕੇ ਬਹਿ ਗਏ, ਤੇ ਉਹਨਾਂ ਨੂੰ ਤਾਰੂਗਾ ਕੌਣ? ਕਲਯੁਗੀ ਲੋਕਾਂ ਨੂੰ ਸਮਝਾਊਗਾ ਕੌਣ? ਮੱਤ ਕੌਣ ਦੇਊਗਾ? ਕਹਿੰਦੇ ਜੀ ਸਮਝ ਨਹੀਂ। ਮਹਾਰਾਜ ਕਹਿੰਦੇ ਸਮਝ ਦਾ ਮਤਲਬ ਇਹ ਹੈ ਕਿ ਜਿਹੜਾ ਸਮੁੰਦਰ ਹੈ, ਸਮੁੰਦਰ ਦੇ ਵਿੱਚ ਬੇੜਾ ਜਿਹੜਾ ਖੜਾ ਹੈ, ਉਹ ਬੇੜਾ ਪਾਣੀ ਵਿੱਚ ਖੜਾ, ਜੇ ਉਹਨੂੰ ਬੇੜੇ ਨੂੰ ਕੱਢ ਕੇ ਤਾਂ ਧਰਤੀ ਤੇ ਰੱਖ ਦਈਏ ਤੇ ਫਿਰ ਪਾਰ ਕੌਣ ਲਊ? ਬੇੜੇ ਨੂੰ ਤਾਂ ਸਮੁੰਦਰ ਦੇ ਵਿੱਚ ਰਹਿਣਾ ਪਊਗਾ, ਫੇਰ ਲੋਕਾਂ ਨੂੰ ਪਾਰ ਲਾਊਗਾ, ਬਾਹਰ ਰਹਿ ਕੇ ਤਾਂ ਨਹੀਂ ਲਾ ਸਕਦਾ। ਗੁਰੂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਨੂੰ ਤਾਰ ਸਕਦਾ ਹੈ, ਫੇਰ ਉਹਨਾਂ ਨੂੰ ਤਾਰ ਕੇ ਲਿਆਏ ਪਰਬਤ ਤੋਂ। ਸੋ ਇਹ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਨਗਰਾਂ 'ਚ ਜਾਂਦੇ ਤੇ ਸੱਚੇ ਪਾਤਸ਼ਾਹ ਮਹਾਰਾਜ ਇੱਕ ਨਗਰ ਦੇ ਬਾਹਰ-ਬਾਹਰ ਜਾ ਕੇ ਬੈਠ ਗਏ। ਜ਼ਿਆਦਾਤਰ ਤੁਸੀਂ ਜਿਹੜਾ ਇਤਿਹਾਸ ਪੜ੍ਹੋਗੇ ਦਸਾਂ ਗੁਰੂਆਂ ਦਾ ਹੀ, ਨੱਬੇ ਪਰਸੈਂਟ ਗੁਰੂ ਨਗਰ ਸ਼ਹਿਰ ਤੋਂ ਬਾਹਰ ਬੈਠੇ ਨੇ ਜਾ ਕੇ, ਕਿ ਜਦੋਂ ਨਗਰ ਵਾਲਿਆਂ ਨੂੰ ਪਤਾ ਲੱਗਦਾ ਸੀ ਤੇ ਫਿਰ ਉਹ ਬਾਹਰ ਆਉਂਦੇ ਸੀ, ਜਿਹੜੇ ਗਾਹਕ ਹੁੰਦੇ ਸੀ। ਹਰ ਕੋਈ ਬੰਦਾ ਤਾਂ ਨਹੀਂ ਨਾ ਤਰਨਾ ਚਾਹੁੰਦਾ ਗਾ। ਤੁਸੀਂ ਕਿਸੇ ਨੂੰ ਪੁੱਛ ਲਓ ਵੀ ਤੂੰ ਰੱਬ ਨੂੰ ਮਿਲਣਾ ਚਾਹੁੰਦਾ, ਉਹ ਕਹਿੰਦਾ ਮੈਂ ਰੱਬ ਤੋਂ ਕੀ ਲੈਣਾ, ਰੋਟੀ ਮਿਲੀ ਜਾਂਦੀ ਹੈ, ਘਰ ਮਿਲਿਆ, ਜਵਾਕ ਜੱਲੇ ਹੈਗੇ ਨੇ, ਬਸ ਰੱਬ ਤੋਂ ਕੀ ਕਰਾਉਣਾ। ਹਰ ਕੋਈ ਬੰਦਾ ਰੱਬ ਦਾ ਗਾਹਕ ਨਹੀਂ ਹੈ, ਹਰ ਕੋਈ ਬੰਦਾ ਸਿਮਰਨ ਦਾ ਗਾਹਕ ਨਹੀਂ ਹੈ। ਤੇ ਜਿਹੜੇ ਗਾਹਕ ਹੁੰਦੇ ਸੀ ਉੱਥੇ ਜਾ ਵੜਦੇ ਸੀ। ਔਰ ਉਹ ਨਗਰ 'ਚ ਗੁਰੂ ਨਾਨਕ ਪਾਤਸ਼ਾਹ ਜਦੋਂ ਪਹੁੰਚੇ ਤੇ ਮਹਾਰਾਜ ਉੱਥੇ ਜਾ ਕੇ ਬਾਹਰ-ਬਾਹਰ ਨਗਰ ਤੋਂ ਬੈਠ ਗਏ। ਉੱਥੇ ਕਹਿਣ ਲੱਗੇ ਇੱਕ ਭੂਮੀਆ ਚੋਰ ਰਹਿੰਦਾ ਸੀ।
ਜੋ ਉਹ ਚੋਰੀਆਂ ਕਰਦਾ ਸੀ, ਪਰ ਸਾਧੂ ਸੰਤਾਂ ਦੀ ਸੇਵਾ ਵੀ ਕਰਦਾ ਸੀ। ਜਿਹੜਾ ਕੋਈ ਉਹਦੇ ਨਗਰ ਚ ਆਉਂਦਾ, ਉਹਦੀ ਰੋਟੀ ਪਾਣੀ ਪ੍ਰਸ਼ਾਦਾ, ਜਿੰਨੇ ਦਿਨ ਵੀ ਉਹਨੇ ਰਹਿਣਾ ਉਹਨੇ ਪ੍ਰਸ਼ਾਦਾ ਛਕਾਉਣਾ, ਆਪ ਹੱਥੀਂ ਸੇਵਾ ਕਰਨੀ। ਔਰ ਬੜਾ ਦਬਦਬਾ ਸੀ ਉਹਦਾ ਸਾਰੇ ਪਿੰਡ 'ਚ। ਕਹਿ ਰੱਖਿਆ ਸੀ ਉਹਨੇ ਵੀ ਕੋਈ ਵੀ ਬੰਦਾ ਸਾਧੂ ਮਹਾਂਪੁਰਖ ਆਉਂਦਾ, ਤੁਸੀਂ ਕਿਸੇ ਨੇ ਸੇਵਾ ਨਹੀਂ ਕਰਨੀ ਗੀ, ਤੁਸੀਂ ਬੀੜੀ ਬੱਤੀ ਪੀਂਦੇ ਹੋ, ਸਾਰੇ ਹੁੱਕੇ ਪੀਂਦੇ ਹੋ, ਮੈਂ ਸੇਵਾ ਕਰਾਂਗਾ। ਤੇ ਉਦੋਂ ਡਰਦਾ ਕੋਈ ਨਹੀਂ ਕਰਦੇ, ਉਹਦੇ ਘਰੇ ਮਹਿਲਾਂ 'ਚ ਭੇਜ ਦਿੰਦੇ ਸੀ। ਬਹੁਤ ਅਮੀਰ ਬੰਦਾ ਸੀ, ਤਕੜਾ ਬੰਦਾ ਸੀ। ਪਰ ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਦੇ ਕੋਲੇ ਸੱਤ ਦਿਨ ਰਹੇ ਨੇ, ਸੱਤ ਦਿਨ ਭੂਮੀਏ ਚੋਰ ਕੋਲੇ ਰਹੇ ਨੇ। ਫਿਰ ਸ਼ਾਮ ਨੂੰ ਜਦੋਂ ਬੈਠੇ ਮਹਾਰਾਜ ਪੁੱਛਣ ਲੱਗੇ, ਕਹਿਣ ਲੱਗੇ ਭੂਮੀਆਂ ਕੀ ਕੰਮਕਾਰ ਕਰਦਾ ਹੈ, ਕੀ ਕਿਰਤ ਵਿਰਤ ਕਰਦਾ ਹੈ? ਕਿਉਂਕਿ ਗੁਰੂ ਦਾ ਹੁਕਮ ਹੈ ਕਿਰਤ ਕਰੋ, ਕਿਰਤ ਪਹਿਲਾਂ ਕਰਨੀ ਹੈ। ਅੱਜ ਸਾਡੇ ਲੋਕ ਦੁਖੀ ਕਿਉਂ ਨੇ? ਸਾਡੇ ਲੋਕ ਅੱਜ ਪਰੇਸ਼ਾਨੀਆਂ ਘਰਾਂ 'ਚ ਰੌਲੇ ਝਗੜੇ ਕਿਉਂ ਨੇ? ਕਿਉਂਕਿ ਲੋਕ ਕਿਰਤ ਛੱਡ ਗਏ ਨੇ। ਕੰਮ ਇੱਕ ਕਰਦਾ, ਖਾਣ ਵਾਲੇ ਦਸ ਜਾਣੇ ਨੇ। ਜੇ ਬਾਹਰਲੇ ਮੁਲਕਾਂ ਨੂੰ ਭੱਜੇ ਜਾਂਦੇ ਹੋ, ਜੇ ਬਾਹਰਲੇ ਮੁਲਕਾਂ ਵਾਲਿਆਂ ਦੀ ਰੀਸ ਕਰੋ ਨਾ, ਉਹ ਸਾਰੇ ਘਰ ਦੇ ਕੰਮ ਕਰਦੇ ਨੇ, ਕੋਈ ਵੀ ਬੰਦਾ ਕਿਸੇ ਤੇ ਨਿਰਭਰ ਨਹੀਂ ਗਾ। ਉਹ ਉਹ ਆਪਣੇ ਆਪਣੇ ਪੈਰਾਂ ਤੇ ਖੜੇ ਨੇ ਆਪ। ਤੇ ਇੱਥੇ ਕਰ ਲਓ, ਇੱਥੇ ਵੀ ਉਹ ਕਾਮਯਾਬ ਹੋ ਜਾਓਗੇ। ਕਹਿਣ ਲੱਗੇ ਕਿਰਤ ਕੀ ਕਰਦਾ? ਪਰ ਵੇਖੋ ਤੁਸੀਂ ਭੂਮੀਆਂ ਵੀ ਕਿੰਨੇ ਚੰਗਾ ਲੋਕ ਸੀਗੇ ਉਹ। ਉਹਨੇ ਕਹਿ ਦਿੱਤਾ ਮਹਾਰਾਜ ਮੈਂ ਤਾਂ ਚੋਰੀਆਂ ਕਰਦਾ, ਝੂਠ ਨਹੀਂ ਮਾਰਿਆ। ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਕੋਲੇ ਜਾਂਦੇ ਹਾਂ ਮੱਥਾ ਟੇਕਣ, ਅਸੀਂ ਹੱਥ ਬੰਨ੍ਹ ਕੇ ਮਹਾਰਾਜ ਮੈਨੂੰ ਗਰੀਬ ਨਿਮਾਣਾ ਸਮਝ ਕੇ ਮਾਫ ਕਰਦੀ। ਵੀ ਇਹਦਾ ਮਤਲਬ ਮੈਂ ਹੈ ਨੀ ਗਾ, ਤੂੰ ਸਮਝ ਲੈ ਮੈਨੂੰ ਇੱਕ ਵਾਰੀ। ਨਹੀਂ, ਉਹਨੇ ਸਿੱਧਾ ਹੀ ਦੱਸ ਦਿੱਤਾ, ਕਹਿਣ ਲੱਗਿਆ ਮਹਾਰਾਜ ਮੈਂ ਤਾਂ ਚੋਰੀਆਂ ਕਰਦਾ। ਤੇ ਜਦੋਂ ਗੁਰੂ ਜੀ ਨੇ ਅੱਗੋਂ ਉਹਦੇ ਇਹ ਬਚਨ ਸੁਣਿਆ ਤੇ ਮਹਾਰਾਜ ਨੇ ਅੱਗੋਂ ਬਚਨ ਕੀਤਾ, ਮਹਾਰਾਜ ਕਹਿਣ ਲੱਗੇ ਕਹਿਣ ਲੱਗੇ ਭੂਮੀਆਂ ਚੋਰੀ ਕਰਨਾ ਤਾਂ ਬੜਾ ਭਾਰਾ ਪਾਪ ਹੈ, ਬਹੁਤ ਵੱਡਾ ਪਾਪ ਹੈ, ਇਹ ਕੰਮ ਛੱਡ ਦੇ। ਤੇ ਅੱਗੋਂ ਉਸਨੇ ਫਿਰ ਅੱਗੋਂ ਬਚਨ ਕੀਤਾ, ਕਹਿਣ ਲੱਗਿਆ ਮਹਾਰਾਜ ਮੈਂ ਇਹ ਕੰਮ ਛੱਡ ਨਹੀਂ ਸਕਦਾ ਹਾਂ। ਹੁਣ ਕੋਈ ਵੀ ਬੰਦਾ ਹੈ, ਉਹ ਕੰਮ ਬਦਲਣਾ ਬਹੁਤ ਔਖਾ ਹੁੰਦਾ। ਉਹ ਭੁੱਖ ਕੱਟ ਲਏਗਾ, ਉਹਦੇ 'ਚ ਚਾਹੇ ਉਹਦਾ ਸਾਲ ਚੋਂ ਚਾਰ ਮਹੀਨੇ ਹੀ ਚੱਲੇ, ਅੱਠ ਮਹੀਨੇ ਵਿਹਲਾ ਬਹਿ ਲਏਗਾ, ਪਰ ਕੰਮ ਨੂੰ ਚੇਂਜ ਨਹੀਂ ਕਰ ਸਕਦਾ। ਕੰਮ ਨਾਲ ਇਸ਼ਕ ਹੋ ਜਾਂਦਾ, ਕੰਮ ਨਾਲ ਪਿਆਰ ਹੋ ਜਾਂਦਾ। ਸੋ ਇਸ ਕਰਕੇ ਕਹਿਣ ਲੱਗਿਆ ਮਹਾਰਾਜ ਸਾਨੂੰ ਤਾਂ ਇਹੀ ਕੰਮ ਚੰਗਾ ਲੱਗਦਾ, ਇੱਥੇ ਚੋਰੀਆਂ ਕਰਦੇ ਆ।
ਤੇ ਮੈਂ ਚੋਰੀ ਛੱਡ ਨਹੀਂ ਸਕਦਾ, ਤੇ ਤੁਸੀਂ ਕੋਈ ਕਿਰਪਾ ਕਰੋ, ਮੈਨੂੰ ਕੋਈ ਉਪਦੇਸ਼ ਦਿਓ। ਤੇ ਕਹਿਣ ਲੱਗੇ ਜੇ ਉਪਦੇਸ਼ ਦੇਈਏ ਤਾਂ ਫਿਰ ਉਹਦੇ ਤੇ ਭਰੋਸਾ ਕਰੇਗਾ, ਵਿਸ਼ਵਾਸ ਕਰੇਗਾ? ਕਹਿੰਦਾ ਸਤ ਬਚਨ ਮਹਾਰਾਜ, ਜ਼ਰੂਰ ਵਿਸ਼ਵਾਸ ਕਰਾਂਗੇ, ਭਰੋਸਾ ਕਰਾਂਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਹ ਬੰਦੇ ਨੇ ਬੜੀ ਨਿਮਰਤਾ ਦੇ ਨਾਲ, ਬੜੀ ਸ਼ਰਧਾ ਦੇ ਨਾਲ ਉਪਦੇਸ਼ ਮੰਗਿਆ। ਹਰ ਕੋਈ ਬੰਦਾ ਤਾਂ ਮੱਤ ਲੈਣ ਨੂੰ ਤਿਆਰ ਨਹੀਂ ਨਾ। ਨੜਿਨਵੇਂ ਪਰਸੈਂਟ ਲੋਕ ਮੱਤ ਦੇਣ ਵਾਲੇ ਮਿਲਦੇ ਨੇ, ਮੱਤ ਲੈਣ ਵਾਲਾ ਕੋਈ ਨਹੀਂ ਮਿਲਦਾ ਹੈ। ਤੇ ਜਿਹੜਾ ਆਪ ਹੱਥ ਬੰਨ੍ਹ ਕੇ ਅੱਗੇ ਖੜ੍ਹ ਜੇ ਕਿ ਮੈਨੂੰ ਕੋਈ ਮੱਤ ਦਿਓ, ਮੈਨੂੰ ਕੋਈ ਚੰਗਾ ਉਪਦੇਸ਼ ਦਿਓ ਕਿ ਮੈਂ ਉਹਦੇ ਤੇ ਪਹਿਰਾ ਦੇ ਕੇ ਆਪਣਾ ਜਨਮ ਸਵਾਰ ਲਾਂ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਸ ਨੂੰ ਉਪਦੇਸ਼ ਦਿੱਤਾ। ਇਹ ਸਾਰਿਆਂ ਵਾਸਤੇ ਬੜਾ ਜ਼ਰੂਰੀ ਹੈ। ਜਿਹੜੇ ਭਾਈ ਭੂਮੀਏ ਨੂੰ, ਚੋਰ ਨੂੰ ਉਪਦੇਸ਼ ਦਿੱਤਾ, ਮਹਾਰਾਜ ਕਹਿਣ ਲੱਗੇ ਪਹਿਲੀ ਗੱਲ ਤਾਂ ਇਹ ਕਿ ਪਿਛਲੀ ਰਾਤ ਜਾਗਣਾ, ਭਾਵ ਕਿ ਤਿੰਨ ਵਜੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੱਕ ਸੌਣਾ ਨਹੀਂ ਹੈ, ਤਿੰਨ ਵਜੇ ਉੱਠ ਖੜਨਾ ਹੈ, ਇਸ਼ਨਾਨ ਕਰਨਾ, ਵਾਹਿਗੁਰੂ ਨੂੰ ਜਪਣਾ ਤੇ ਇਸ਼ਨਾਨ ਕਰਕੇ ਭਜਨ ਵਿੱਚ ਜੁੜਨਾ ਹੈ। ਜਿੰਨਾ ਹੋ ਸਕਦਾ ਸਿਮਰਨ ਕਰੋ ਵਾਹਿਗੁਰੂ ਦਾ ਤੇ ਗੁਰਬਾਣੀ ਪੜ੍ਹੋ। ਮਹਾਰਾਜ ਨੇ ਕਿਹਾ ਭਜਨ ਦੇ ਵਿੱਚ ਜੁੜਨਾ ਹੈ। ਤੇ ਤੀਜਾ ਦੂਜਾ ਬਚਨ ਮਹਾਰਾਜ ਨੇ ਉਹਨੂੰ ਇਹ ਕੀਤਾ ਕਿ ਕਦੇ ਕਿਸੇ ਗਰੀਬ ਨੂੰ, ਕਿਸੇ ਬੱਚੇ ਨੂੰ, ਕਿਸੇ ਇਸਤਰੀ ਨੂੰ, ਬਿਰਧ ਨੂੰ ਤਪਾਉਣਾ ਨਹੀਂ ਹੈ, ਸਤਾਉਣਾ ਨਹੀਂ ਹੈ। ਭਾਵ ਬੱਚੇ ਨਾਲ ਨਹੀਂ ਵੈਰ ਕਰਨਾ, ਕਿਸੇ ਇਸਤਰੀ ਨੂੰ, ਕਿਸੇ ਬਜ਼ੁਰਗ ਨੂੰ, ਬਿਰਧ ਨੂੰ ਦੁੱਖ ਨਹੀਂ ਦੇਣਾ ਹੈ, ਸਤਾਉਣਾ ਨਹੀਂ ਹੈ, ਇਹ ਬਹੁਤ ਭਾਰਾ ਜੁਰਮ ਹੈ। ਤੇ ਤੀਜਾ ਬਚਨ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਨੂੰ ਕਿਹਾ ਕਿ ਸੰਤ ਦੀ ਤੇ ਗੁਰੂ ਦੀ ਸੇਵਾ ਕਰਨੀ ਹੈ। ਜਿਹੜਾ ਤੈਨੂੰ ਪਤਾ ਨਾ ਵੀ ਸਾਧੂ ਸੰਤ ਹੈ, ਭਜਨ ਬੰਦਗੀ ਵਾਲਾ ਹੈ, ਨਾਮ ਜਪਣ ਵਾਲਾ, ਪਰਉਪਕਾਰੀ ਹੈ, ਤੇ ਗੁਰੂ, ਇਹਨਾਂ ਦੀ ਸੇਵਾ ਕਰਨੀ ਹੈ, ਜਿੰਨਾ ਹੋ ਸਕੇ ਸੇਵਾ ਕਰਨੀ ਹੈ। ਇਹ ਮਹਾਰਾਜ ਨੇ ਉਹਨੂੰ ਬਚਨ ਕੀਤਾ ਤੇ ਸੱਚ ਬੋਲਣਾ ਹੈ। ਤੇ ਫਿਰ ਮਹਾਰਾਜ ਨੇ ਅੱਗੇ ਤੀਜਾ ਬਚਨ ਕੀਤਾ, ਮਹਾਰਾਜ ਕਹਿਣ ਲੱਗੇ ਕਿ ਇਹਦਾ ਖਾ ਕੇ ਲੂਣ ਹਰਾਮ ਨਹੀਂ ਕਰਨਾ ਹੈ, ਬੁਰਾ ਨਹੀਂ ਸੋਚਣਾ ਉਸ ਪਰਿਵਾਰ ਬਾਰੇ ਜਿਹਦੀ ਰੋਟੀ ਪਾਣੀ ਖਾ ਲੇ, ਜਿਹਦਾ ਨੂਨ ਖਾ ਲੇ, ਉਹਦੇ ਉਹਦੇ ਬਾਰੇ ਕਦੇ ਉਹਨੂੰ ਆਪਣੇ ਬੱਚੇ ਹੀ ਸਮਝਣਾ, ਆਪਣਾ ਭੈਣ ਸਮਝਣੀ, ਆਪਣਾ ਭਰਾ ਸਮਝਣਾ, ਆਪਣਾ ਮਤਲਬ ਕਿ ਜਿਹਨੇ ਤੈਨੂੰ ਪ੍ਰਸ਼ਾਦਾ ਛਕਾਤਾ, ਜਿਹਦਾ ਤੂੰ ਨੂਨ ਖਾ ਲਿਆ। ਕਹਿਣ ਲੱਗਿਆ ਠੀਕ ਆ ਮਹਾਰਾਜ। ਇਹ ਗੱਲਾਂ ਉਹਨੇ ਸੁਣ ਲਈਆਂ।
ਤੇ ਕਹਿਣ ਲੱਗੇ ਗੁਰੂ ਨਾਨਕ ਦਾ ਸਿੱਖ ਬਣ ਗਿਆ। ਚਰਨ ਪੌਲ ਵੀ ਲੈ ਲਈ ਵੀ ਮਹਾਰਾਜ ਹੁਣ ਬਚਨ ਤਾਂ ਦਿੱਤਾ ਮੈਨੂੰ, ਮੈਂ ਅੰਮ੍ਰਿਤ ਵੇਲੇ ਉੱਠਿਆ ਕਰਾਂਗਾ, ਝੂਠ ਵੀ ਨਹੀਂ ਮਾਰਾਂਗੇ, ਤੇ ਇਹ ਵੀ ਜਿਹੜੇ ਬਚਨ ਤੁਸੀਂ ਦੱਸੇ ਨੇ ਇਹਨਾਂ ਬਚਨਾਂ ਤੇ ਪਹਿਰਾ ਦੇਵਾਂਗੇ, ਅੰਮ੍ਰਿਤ ਵੇਲੇ ਜਾਗਿਆ ਕਰਾਂਗੇ, ਇਸ਼ਨਾਨ ਕਰਿਆ ਕਰਾਂਗੇ, ਨਾਮ ਭਜਨ 'ਚ ਜੁੜਿਆ ਕਰਾਂਗੇ ਤੇ ਗਰੀਬ ਦੀ ਮਦਦ ਕਰਿਆ ਕਰਾਂਗੇ, ਬੱਚਿਆਂ ਨੂੰ ਪਿਆਰ ਕਰਿਆ ਕਰਾਂਗੇ, ਇਸਤਰੀ ਦਾ ਸਤਿਕਾਰ ਕਰਾਂਗੇ, ਬਿਰਧ ਬਜ਼ੁਰਗ ਮਾਂ ਬਾਪ ਕਿਸੇ ਦਾ ਵੀ ਹੈ ਉਹਦੀ ਇੱਜ਼ਤ ਕਰਾਂਗੇ, ਉਹਦੀ ਮਦਦ ਕਰਾਂਗੇ। ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ ਗਾਥਾ ਕਿ ਬਜ਼ੁਰਗ ਕਣਕ ਚੁੱਕ ਕੇ ਲੈ ਕੇ ਜਾ ਰਿਹਾ, ਉਹਦੇ ਮਹਾਰਾਜਾ ਰਣਜੀਤ ਸਿੰਘ ਦੇ ਭੰਡਾਰਿਆਂ ਚੋਂ ਮਿਲ ਰਹੀ ਆ ਕਣਕ ਲੋਕਾਂ ਨੂੰ, ਤੇ ਜਦੋਂ ਚੱਕੀ ਨਹੀਂ ਜਾਂਦੀ, ਨਾਲ ਇੱਕ ਬੱਚਾ ਹੈ ਤੇ ਉਹ ਭੇਸ ਬਦਲ ਕੇ ਬਾਹਲਾ ਰਹਿੰਦਾ ਸੀ ਦੁਨੀਆ 'ਚ ਵੀ ਪਰਜਾ ਕੀ ਕਹਿ ਰਹੀ ਹੈ, ਤੇ ਉਸਨੇ ਚੱਕ ਕੇ ਆਪ ਕਣਕ ਸੁੱਟ ਕੇ ਚੱਕ ਕੇ ਉਹਦੇ ਘਰੇ ਰੱਖ ਕੇ ਆਂਦੀ। ਉਹਨੂੰ ਪਤਾ ਹੀ ਨਹੀਂ ਸੀ ਕਿ ਸ਼ੇਰੇ ਪੰਜਾਬ ਆ ਇਹ, ਮਹਾਰਾਜਾ ਰਣਜੀਤ ਸਿੰਘ ਆ। ਬਜ਼ੁਰਗ ਦੀ ਸੇਵਾ ਕੀਤੀ, ਅੱਜ ਤੱਕ ਉਹਨੂੰ ਯਾਦ ਕਰਦੇ ਨੇ ਲੋਕ। ਸੋ ਕਹਿਣ ਲੱਗੇ ਵੀ ਇਹ ਸਾਰੇ ਅਸੀਂ ਬਚਨ ਮੰਨਾਂਗੇ, ਗੁਰੂ ਦੀ ਸੇਵਾ ਕਰਿਆ ਕਰਾਂਗੇ, ਬੱਚਿਆਂ ਦੀ ਸੇਵਾ ਕਰਾਂਗੇ, ਸੱਚ ਬੋਲਾਂਗੇ। ਬਚਨ ਕੀਤੇ ਜਦੋਂ, ਤੇ ਜਦੋਂ ਗੁਰੂ ਜੀ ਸੱਤ ਦਿਨ ਰਹਿ ਕੇ ਉਹਦੇ ਘਰੋਂ ਤੇ ਫਿਰ ਚਲੇ ਗਏ, ਤੇ ਦੂਜੇ ਦਿਨ ਉਹ ਕਿਸੇ ਰਾਜੇ ਦੇ ਚੋਰੀ ਕਰਨ ਵਾਸਤੇ ਚਲਾ ਗਿਆ, ਕਿਸੇ ਅਮੀਰ ਪੁਰਖ ਰਾਜੇ ਦੇ ਚਲਾ ਗਿਆ ਤੇ ਸੋਹਣੇ ਲੀੜੇ ਪਾਏ ਆ, ਚੰਗਾ ਐ ਚੋਰਾਂ ਵਾਂਗੂ ਨਹੀਂ ਜਿਵੇਂ ਅੱਜ ਕਈ ਬੁੜੀਆਂ ਫੜੀਆਂ ਤੇ ਉਹਨਾਂ ਤੋਂ ਚਿਹਰੇ ਤੋਂ ਤੇ ਉਹਨਾਂ ਦੇ ਲੀੜੇ ਲਿਬਾਸ ਤੋਂ ਤੇ ਪਤਾ ਹੀ ਨਹੀਂ ਲੱਗਦਾ ਵੀ ਇਹ ਚੋਰ ਨਹੀਂ ਹੋਏਗੀ। ਆਪਦੇ ਹੀ ਉਹਨਾਂ ਦੇ ਮਤਲਬ ਕਿ ਬਨੌਟੀ ਜਾਂ ਸੋਨਾ ਪਾਇਆ ਹੋਇਆ, ਮਹਿੰਗੇ ਲੀੜੇ ਪਾਏ ਹੋਏ ਨੇ, ਤੇ ਅਗਲਾ ਕਹੂਗਾ ਯਾਰ ਇਹ ਚੋਰੀ ਕਰਦੀ ਹੋਏਗੀ, ਅਗਲਾ ਸੋਚਦਾ ਤੇ ਵੀ ਚੋਰ ਤਾਂ ਗਰੀਬ ਹੋਊਗਾ, ਪਾਟੇ ਲੀੜੇ ਪਾਏ ਹੋਣਗੇ। ਨਹੀਂ, ਅੱਜ ਚੋਰਾਂ ਨੇ ਵੀ ਬਾਣਾ ਬਦਲ ਲਿਆ ਆਪਦਾ। ਚੋਰ ਵੀ ਬਹੁਤ ਮਤਲਬ ਕਿ ਐਂ ਬਣ ਤਣ ਕੇ ਰਹਿੰਦੇ ਨੇ, ਕਿਉਂਕਿ ਮਹਾਰਾਜ ਕਹਿਣ ਲੱਗੇ ਪਰ ਵੀ ਉਹ ਜਦੋਂ ਬਚਨ ਸੁਣ ਲਿਆ ਤੇ ਉਹਨੇ ਕੀ ਕੀਤਾ, ਸੋਹਣੀ ਚੰਗੀ ਪੱਗ ਬੰਨ੍ਹ ਲਈ, ਸੋਹਣਾ ਚੋਲਾ ਪਾ ਲਿਆ, ਸੋਹਣੇ ਲੀੜੇ ਪਾ ਲਏ ਤੇ ਚੰਗਾ ਪੁਸ਼ਾਕਾ ਪਾ ਕੇ ਰਾਜੇ ਦੇ ਬਾਰ ਦੇ ਵਿੱਚ ਚਲਾ ਗਿਆ, ਮਹਿਲਾਂ ਚਲਾ ਗਿਆ। ਤੇ ਅੱਗੇ ਪਹਿਰਾ ਲੱਗਿਆ ਸੀ, ਉਹਨਾਂ ਨੇ ਪੁੱਛਿਆ, ਕਹਿਣ ਲੱਗੇ ਕੌਣ ਆ ਭਾਈ ਤੂੰ? ਕਹਿਣ ਲੱਗਿਆ ਜੀ ਮੈਂ ਤਾਂ ਚੋਰ ਹਾਂ। ਕਹਿਣ ਲੱਗੇ ਯਾਰ ਚੋਰ ਥੋੜ੍ਹਾ ਹੀ ਹੈ ਤੇ ਵੀ ਐਡਾ ਬਣਦਾ ਤਣਦਾ ਸਰਦਾਰ ਬੰਦਾ, ਕੋਈ ਰਾਜੇ ਦਾ ਰਿਸ਼ਤੇਦਾਰ। ਪਰ ਕਹਿਣ ਲੱਗੇ ਉਹਨਾਂ ਨੇ ਸੱਚ ਬੋਲਣ ਕਰਕੇ ਉਸ ਨੂੰ ਲੰਘਾ ਦਿੱਤਾ, ਤੋਰ ਦਿੱਤਾ। ਅੰਦਰ ਜਦੋਂ ਚਲਾ ਗਿਆ, ਜਾ ਕੇ ਛੁਪ ਗਿਆ, ਬੈਠ ਗਿਆ। ਜਾ ਕੇ ਜਦੋਂ ਹਨੇਰਾ ਹੋ ਗਿਆ, ਸਾਰੇ ਸੌਂ ਗਏ ਤੇ ਉਹਨੇ ਰਾਣੀ ਦੇ ਸਾਰੇ ਗਹਿਣੇ ਗੱਟੇ ਚੱਕ ਕੇ, ਸਮਾਨ ਸੋਨਾ ਸੂਨਾ ਚੱਕ ਕੇ ਇੱਕ ਪੋਟਲੀ ਬੰਨ੍ਹ ਲਈ। ਜਦੋਂ ਬੰਨ੍ਹ ਲਈ ਤੇ ਉਹਦੇ ਕੁਦਰਤੀ ਕਹਿਣ ਲੱਗੇ ਜਦੋਂ ਤੁਰਨ ਲੱਗਿਆ, ਇੱਕ ਡੱਬੀ ਲੂਣ ਵਾਲੀ ਪਈ ਸੀ, ਉਹਦੇ ਨਜ਼ਰ ਪਈ ਤੇ ਉਹਨੇ ਉਹ ਲੂਣ ਚੁੱਕ ਕੇ ਜਦੋਂ ਮਾੜਾ ਜਿਹਾ ਹੱਥੇ ਪਾ ਕੇ ਚੱਟਿਆ ਤੇ ਉਸ ਨੂੰ ਗੁਰੂ ਨਾਨਕ ਦੇ ਬਚਨ ਯਾਦ ਆ ਗਏ ਤੇ ਨਾਲ ਦੀ ਨਾਲ ਹੀ ਉਸਨੇ ਉਹ ਸਾਰਾ ਸੋਨਾ ਤੇ ਗਹਿਣੇ ਰੱਖ ਦਿੱਤੇ ਤੇ ਘਰੋਂ ਖਾਲੀ ਹੱਥ ਚਲਾ ਗਿਆ। ਜਦੋਂ ਕਹਿਣ ਲੱਗੇ ਦੂਸਰੇ ਦਿਨ ਦਿਨ ਚੜ੍ਹਿਆ, ਰਾਜੇ ਨੂੰ ਪਤਾ ਲੱਗਿਆ ਤੇ ਰਾਜੇ ਨੇ ਕਿਹਾ ਵੀ ਜਿਹੜਾ ਵੀ ਉੱਥੇ ਸਾਡੇ ਘਰੇ ਚੋਰ ਚੋਰ ਕਰਨਾ ਚੋਰੀ ਕਰਨਾ ਅਸੀਂ ਉਹ ਪੇਸ਼ ਹੋਵੇ, ਉਸ ਨੂੰ ਅਸੀਂ ਇਨਾਮ ਦੇਵਾਂਗੇ। ਪਰ ਕਹਿਣ ਲੱਗੇ ਜਦੋਂ ਉਹ ਢੰਡੋਰਾ ਪਿੱਟਿਆ ਗਿਆ ਸ਼ਹਿਰ 'ਚ ਤੇ ਉਹ ਚਲਾ ਗਿਆ ਭੂਮੀਆਂ ਉੱਥੇ। ਤੇ ਕਹਿਣ ਲੱਗੇ ਉਸ ਨੂੰ ਰਾਜੇ ਨੇ ਪੁੱਛਿਆ, ਕਹਿਣ ਲੱਗੇ ਤੂੰ ਚੋਰੀ ਕਰਨ ਵੀ ਆਇਆ, ਪੰਡ ਵੀ ਬੰਨ੍ਹ ਲਈ, ਪਰ ਤੂੰ ਲੈ ਕੇ ਨਹੀਂ ਗਿਆ। ਉਹ ਕਹਿਣ ਲੱਗਿਆ ਮੈਂ ਲੈ ਤਾਂ ਜਾਣਾ ਸੀ, ਆਇਆ ਤਾਂ ਲੈ ਨਹੀਂ ਸੀ ਮੈਂ, ਪਰ ਮੈਂ ਤੇਰੇ ਘਰ ਦਾ ਲੂਣ ਖਾ ਲਿਆ, ਲੂਣ ਚੱਟ ਲਿਆ, ਤੇ ਮੇਰੇ ਗੁਰੂ ਦਾ ਹੁਕਮ ਹੈ ਕਿ ਜੇ ਕਿਸੇ ਦੇ ਘਰ ਦਾ ਲੂਣ ਖਾ ਲਈਏ, ਲੂਣ ਖਾ ਕੇ ਹਰਾਮ ਨਹੀਂ ਕਰੀਦਾ, ਹਲਾਲ ਕਰੀਦਾ। ਤੇ ਪਿਆਰੇ ਖਾਲਸਾ ਜੀ, ਤੇ ਕਹਿਣ ਲੱਗੇ ਵੀ ਉਹ ਬੜਾ ਖੁਸ਼ ਹੋਇਆ ਰਾਜਾ ਇਹ ਗੱਲ ਸੁਣ ਕੇ ਵੀ ਤੇਰੇ ਗੁਰੂ ਦਾ ਐਡਾ ਹੁਕਮ ਤੇ ਮੈਂ ਤੇਰੇ ਗੁਰੂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਰਾਜਾ ਕਹਿਣ ਲੱਗਿਆ ਤੇ ਉਹ ਕਹਿਣ ਲੱਗਿਆ ਗੁਰੂ ਨੂੰ ਤੂੰ ਯਾਦ ਕਰ, ਗੁਰੂ ਤੈਨੂੰ ਦਰਸ਼ਨ ਦੇਵੇਗਾ। ਤੇ ਨਾਲ ਹੀ ਰਾਜੇ ਨੇ ਭੂਮੀਏ ਨੂੰ ਕਹਿ ਦਿੱਤਾ ਤੂੰ ਮੇਰਾ ਭਰਾ ਅੱਜ ਤੋਂ ਬਾਅਦ, ਤੇ ਤੂੰ ਰਾਜ ਕਰ, ਐਡਾ ਇਮਾਨਦਾਰ ਤੇ ਸੱਚਾ ਬੰਦਾ, ਇੰਨੇ ਪਵਿੱਤਰ ਜੀਵਨ ਵਾਲਾ। ਤੇ ਭੂਮੀਆਂ ਰਾਜ ਕਰਨ ਲੱਗ ਗਿਆ ਤੇ ਰਾਜਾ ਸਿਮਰਨ ਕਰਨ ਲੱਗ ਗਿਆ। ਦੋਨੇ ਭਰਾ ਬਣ ਕੇ ਰਹਿਣ ਲੱਗ ਗਏ। ਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਅੱਗੋਂ ਵਾਪਸ ਆਏ ਤੇ ਆਉਂਦੇ ਫਿਰ ਉੱਥੋਂ ਦੀ ਹੋ ਕੇ ਆਏ ਤੇ ਰਾਜੇ ਨੂੰ ਦਰਸ਼ਨ ਦਿੱਤੇ ਤੇ ਰਾਜਾ ਵੀ ਗੁਰੂ ਦਾ ਸਿੱਖ ਬਣ ਗਿਆ। ਸੋ ਇਸ ਕਰਕੇ ਬਾਣੀ ਦੇ ਮੁੱਖ ਬਚਨ ਹਨ ਕਿ ਗੁਰੂ ਦੀ ਜਿਹੜੀ ਸੇਵਾ ਹੈ, ਗੁਰੂ ਦੇ ਜਿਹੜੇ ਬਚਨ, ਮੰਨੇ ਕੀ ਗਤ ਕਹੀ ਨਾ ਜਾਏ। ਵੀ ਜੇ ਗੁਰੂ ਦੇ ਬਚਨ ਮੰਨਾਂਗੇ ਉਸ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਭੂਮੀਆਂ ਚੋਰ ਗੁਰੂ ਦੇ ਬਚਨ ਸੁਣ ਕੇ ਚੋਰ ਤੋਂ ਰਾਜਾ ਬਣ ਗਿਆ ਤੇ ਰਹਿੰਦੀ ਦੁਨੀਆ ਤੱਕ ਜੱਗ ਦੇ ਤਖਤੇ ਤੇ ਉਹਦਾ ਨਾਮ ਹੈ। ਸੋ ਇਸ ਕਰਕੇ ਗੁਰੂ ਦੇ ਬਚਨਾਂ ਨੂੰ ਕਮਾ ਕੇ ਦੇਖੀਏ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜੀ ਸਾਡਾ ਝੂਠ ਤੋਂ ਬਿਨਾਂ ਕੰਮ ਨਹੀਂ ਚੱਲਦਾ, ਸਾਡੀ ਦੁਕਾਨਦਾਰੀ ਝੂਠ ਤੇ ਚੱਲਦੀ ਹੈ। ਨਹੀਂ ਨਹੀਂ, ਇਹ ਤੁਹਾਡੇ ਭਰਮ ਭੁਲੇਖੇ ਨੇ। ਜਦੋਂ ਗੁਰੂ ਦੇ ਬਚਨਾਂ ਨੂੰ ਮੰਨੋਗੇ, ਕਮਾਈ ਕਰੋਗੇ ਤੇ ਤੁਹਾਡੇ ਕੰਮ ਉਦੋਂ ਦੁੱਗਣੇ ਚੱਲਣਗੇ। ਸੋ ਇਹਨਾਂ ਬਚਨਾਂ ਤੇ ਪਹਿਰਾ ਦੇਈਏ। ਜੋ ਉਪਦੇਸ਼ ਸਤਿਗੁਰਾਂ ਨੇ ਭੂਮੀਏ ਚੋਰ ਨੂੰ ਕੀਤੇ ਸੀ, ਉਹ ਬਚਨਾਂ ਨੂੰ ਆਪਾਂ ਵੀ ਮੰਨੀਏ। ਅੰਮ੍ਰਿਤ ਵੇਲੇ ਜਾਗਣਾ ਸਿੱਖੀਏ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਚਰਨਾਂ ਜੁੜਿਆ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸੋਝੀ ਬਖਸ਼ਣ। ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।